ਮੇਰੇ ਵੀਰੋ, ਸਵਾਗਤ ਹੈ ਜੀ ਸਾਡੇ YouTube channel ਤੇ। ਨਾਲ ਆ ਕਹਿੰਦੇ ਅੱਜ ਮੇਰਾ ਵੀਰ ਗਿੱਲ, ਸਾਡਾ ਉਸਤਾਦ, ਠੀਕ ਹੈ, ਤੇ ਅੱਜ ਆਪਾਂ ਦਿਖਾਵਾਂਗੇ ਬਈ ਤੁਹਾਨੂੰ ਮਨਪ੍ਰੀਤ ਬਾਈ ਵਾਲੇ ਕੁੱਕੜ ਤੇ ਬਾਈ ਗਿੱਲ ਵਾਲੇ ਵੀ ਦਿਖਾਵਾਂਗੇ ਆਪਾਂ।
ਹਾਂ, ਸਾਡਾ ਉਸਤਾਦ ਆ, ਠੀਕ ਹੈ।
ਤੇ ਪਹਿਲਾਂ ਤੁਹਾਨੂੰ ਦਿਖਾਵਾਂਗੇ ਬਈ ਹੁਣ ਮਨਪ੍ਰੀਤ ਬਾਈ ਵਾਲੇ ਕੁੱਕੜ ਠੀਕਰ, ਜਿਹੜਾ ਬਈ ਅਠਾਰਾਂ ਮਿੰਟਾਂ 'ਚ ਬਾਜੀ ਵਿੱਚ ਸੱਟ ਕੇ ਜਿੱਤਿਆ ਹੋਇਆ ਜਾਨਵਰ ਹਨਾ। ਤੇ ਬਾਕੀ ਹੋਰ ਵੀ ਚੋਟੀ ਚੋਟੀ ਦੇ ਕਲਾਸ ਕੁੱਕੜ, ਤੇ ਤੁਸੀਂ ਦੇਖ ਕੇ ਕਹੋ ਵੀ ਹਾਂ ਯਾਰ ਬੰਦਿਆਂ ਨੇ ਕੁੱਕੜ ਦਿਖਾਏ ਆ। ਬਾਕੀ ਬਈ ਕੁੱਕੜ ਦੇਖ ਕੇ ਤੁਹਾਨੂੰ ਪਤਾ ਲੱਗੂ ਨਾ, ਕੁਆਲਿਟੀ ਚੈੱਕ ਕਰਿਓ ਜਰੂਰ, ਸਿਰਾ ਲੱਗਣਗੇ ਬਈ ਤੁਹਾਨੂੰ। ਹਾਂਜੀ, ਹੁਣ ਅਸੀਂ ਪਹੁੰਚ ਗਏ ਬਾਈ ਕੋਲੇ, ਮਨਪ੍ਰੀਤ ਕੋਲੇ, ਤੇ ਤੁਹਾਨੂੰ ਦਿਖਾਉਣੇ ਬਾਈ ਆਉਂਦਾ ਆ ਤੇ ਜਾਨਵਰ ਵੀ ਦਿਖਾਵਾਂਗੇ ਤੁਹਾਨੂੰ, ਸ਼ੌਂਕ ਕਰਾਵਾਂਗੇ। ਮਾਦੀ ਵੀ ਹੈ ਬਾਈ ਕੋਲੇ ਬਹੁਤ ਚੰਗੀ, ਇੱਕ ਮਕੋਈ ਅੱਖ ਵਾਲੀ ਤੇ ਕਲਾਸ ਜਾਨਵਰ ਆ ਬਾਈ, ਤੁਸੀਂ ਦੇਖ ਕੇ ਕਹੋਗੇ ਵੀ ਹਾਂ ਯਾਰ ਸ਼ੌਂਕ ਕਰਾਇਆ ਬੰਦਿਆਂ ਨੇ। ਉਹ ਦੇਖੋ ਬਾਈ ਪਿੰਜਰੇ, ਤੇ ਹੋਰ ਵੀ ਇੱਧਰ ਇੱਕ ਦੋ ਪਿੰਜਰੇ ਆ। ਘਰ ਛੋਟਾ ਥੋੜਾ ਜਿਹਾ ਤਾਂ ਕਰਕੇ ਬਈ ਜਾਨਵਰ ਛੱਡਦਾ ਘੱਟ ਆ। ਹਾਂਜੀ ਮੇਰੇ ਵੀਰੋ, ਹੁਣ ਆਪਾਂ ਤੁਹਾਨੂੰ ਮਿਲਵਾਉਣੇ ਆ ਜੀ ਬਾਈ ਮਨਪ੍ਰੀਤ ਨਾਲ, ਆਪਣਾ ਭਰਾ ਹਨਾ। ਤੇ ਹੁਣ ਬਾਈ ਤੁਹਾਨੂੰ ਦਿਖਾਵਾਂਗੇ ਬਾਈ ਵਾਲਾ ਠੀਕਰ ਕੁੱਕੜ ਤੇ ਉਹਦਾ ਪੱਠਾ। ਧਰਮਾ ਕੱਢੀ ਆਉਂਦਾ ਬਾਈ ਅੰਦਰੋਂ। ਤੇ ਆ ਜਾ, ਕਹਿੰਦੇ ਆ ਜਾ ਬਾਈ,
ਕਰੋ ਬਾਬੇ ਸ਼ੌਂਕ, ਠੀਕ ਹੈ। ਆ ਫੜੀ ਉਸਤਾਦ ਜੀ। ਤੇ ਤੇ ਆ ਵੀਰ ਆਪਣਾ ਠੀਕਰ ਜਾਨਵਰ, ਠੀਕ ਹੈ।
ਕਰੋ ਮੇਰੇ ਵੀਰੋ ਸ਼ੌਂਕ ਕਹਿੰਦੇ ਠੀਕਰ ਜਾਨਵਰ ਦਾ,
ਤੁਸੀਂ ਫੇਸ ਚੈੱਕ ਕਰੋ ਯਾਰ ਤੇ ਵਜੂਦ।
ਕੈਮਰੇ ਦੇ ਨੇੜੇ, ਠੀਕ ਹੈ, ਬੇਲ ਚੈੱਕ ਕਰੋ ਬਾਈ,
ਤੇ ਆਪਣੇ ਕੋਲੇ ਬਈ ਦੋ ਬਾਜੀਆਂ ਵਧਿਆ ਹੋਇਆ ਹੈਗਾ, ਇਹ ਵਿੱਚ ਸੱਟ ਕੇ ਵਧਿਆ ਹੋਇਆ।
ਵਿੱਚ ਸੱਟ ਕੇ ਕੰਡਾ ਦੇਖੋ ਬਾਈ। ਲੋਕ ਕਹਿੰਦੇ ਕਾਲੇ ਕੰਡੇ ਨਹੀਂ ਮਿਲਦੇ, ਆਹ ਵੇਖ ਲਓ ਬਾਬਿਓ, ਆਹ ਸਾਂਭੀ ਬੈਠੇ ਆ ਤਾਂ ਹੀਰੇ, ਵਾਹਿਗੁਰੂ ਮਿਹਰ ਕਰੇ। ਸੋ ਹਾਂਜੀ ਮੇਰੇ ਵੀਰੋ, ਹੁਣ ਕਰੋ ਬਾਈ ਤੁਸੀਂ ਇੱਧਰਲੇ ਕੈਮਰੇ ਨਾਲ ਸ਼ੌਂਕ ਜਾਨਵਰ ਦਾ, ਫੇਸ ਚੈੱਕ ਕਰੋ, ਨੋਕ ਦੇਖੋ ਬਾਈ ਗੂਠੇ ਜਿੰਨੀ ਮੋਟੀ ਆ ਹਨਾ। ਤੇ ਬਹੁਤ ਭਰਾਵਾਂ ਦੀ ਇਹ ਚੀਜ਼ ਪਸੰਦ ਹੁੰਦੀ ਆ। ਤੇ ਆਹ ਦੇਖੋ ਬਾਈ ਸ਼ਾਹ ਕਾਲਾ ਰੰਗ ਹਨਾ। ਪਹਿਲੀ ਗੱਲ ਤਾਂ ਬਾਈ ਇਹੋ ਜਿਹਾ ਠੀਕਰ ਕੁੱਕੜ ਹੀ ਨਹੀਂ ਮਿਲਦਾ ਦੇਖਣ ਨੂੰ ਹਨਾ, ਕਾਲੇ ਕੰਡੇ ਤੇ ਬਾਈ ਇਹ ਬੰਦ ਜੋੜ ਵਾਲਾ ਕੁੱਕੜ ਹੈ। ਦੇਖੋ ਬਾਈ ਜਾਨਵਰ ਚੈੱਕ ਕਰੋ ਬਾਈ, ਦੇਖੋ ਬਾਈ ਮਸਤੀ ਕੁੱਕੜ ਚ ਦੱਸਦਾ ਨਾ ਬਾਈ, ਖਾਈ ਬੈਠਾ ਦਸ ਹਜ਼ਾਰ ਦੀ ਖੁਰਾਕ। ਪੱਠਾ ਚੈੱਕ ਕਰੋ ਬਾਈ ਕੁੱਕੜ ਦਾ, ਆਹੀ ਠੀਕਰ ਦਾ ਪੱਠਾ ਬਾਈ,
ਆਹੀ ਠੀਕਰ ਦਾ ਬਈ ਪੱਠਾ ਹੈਗਾ ਇਹ। ਬਾਕੀ ਤੁਸੀਂ ਚੈੱਕ ਕਰੋ, ਇਹ ਆਪਾਂ ਇਹ ਤਪਾਇਆ ਤਾਂ ਹੈ ਨਹੀਂ, ਇਹ ਤਪਾਵਾਂਗੇ ਇਹਨੂੰ। ਇਹ ਹਜੇ ਤਾਂ ਬੱਚਾ ਹੈਗਾ, ਬਹੁਤ ਛੋਟਾ ਹੈ, ਸੱਤ ਕੁ ਮਹੀਨਿਆਂ ਦੀ, ਹਜੇ ਤਾਂ ਡੋਡੀਆਂ ਕੱਢਦਾ ਹੈਗਾ।
ਬਹੁਤ ਛੋਟਾ ਬਾਈ ਹਲੇ ਸੱਤ ਕੁ ਮਹੀਨਿਆਂ ਦੀ ਹੈ।
ਤੇ ਬਾਕੀ ਤੁਸੀਂ ਫੇਸ ਚੈੱਕ ਕਰੋ।
ਆਹ ਦੇਖੋ ਬਾਈ ਪਿਓ ਪੁੱਤਾਂ ਦਾ ਜਮਾ ਸੇਮ ਟੂ ਸੇਮ ਫੇਸ, ਕੁੱਕੜ ਬਣਨ ਲੱਗ ਜਾਣ। ਬਾਕੀ ਚਲੋ ਬਾਈ ਹੁਣ ਤੁਹਾਨੂੰ ਤੀਜਾ ਠੀਕਰ ਵੀ ਦਿਖਾਵਾਂਗੇ ਮਿਲਦੇ।
ਜਾਂ
ਸੋ ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਤੀਜਾ ਠੀਕਰ ਪੱਠਾ। ਇਹ ਆ ਜਾਵਾ ਮੇਰੇ ਵੀਰੋ, ਜਾਵਾ ਠੀਕਰ। ਇਹ ਕਾਣਾ ਹੋ ਗਿਆ ਸੀ ਪਿੱਛੇ ਬਾਜੀ 'ਚ। ਕਿੰਨੀਆਂ ਬਾਜੀਆਂ ਜਿੱਤਿਆ ਇਹ? ਤਿੰਨ ਬਾਜੀਆਂ ਜਿੱਤਿਆ ਬਾਈ, ਇੱਕੇ ਬਰੋਬਰ ਚੱਕਿਆ ਗਿਆ। ਆਹ ਦੇਖੋ ਬਾਈ ਕੰਡੇ ਤੇ ਜਾਨਵਰ ਪੂਰਾ ਤਿਆਰ ਆ ਬਾਈ। ਹੁਣ ਵੀ ਕਹਿੰਦੇ ਹੁੰਦੇ ਨਾ ਬਾਈ ਪੈਸਾ ਲੱਗਦਾ ਸ਼ੌਂਕ ਤੇ ਨਾ, ਬਹੁਤ ਪੈਸਾ ਲੱਗ ਰਿਹਾ ਬਾਈ ਇਹ ਜਾਨਵਰ ਦੇਣ ਦੀ ਹਨਾ। ਇੱਕ ਸਹੀ ਜੇ ਤਿਆਰ ਕਰ ਰਹੇ ਹੋ, ਬਹੁਤ ਭਰਾ ਕਹਿੰਦੇ ਆ ਵੀ ਤਿਆਰ, ਹਾਂ ਬਹੁਤ ਬਹੁਤ ਬੰਦੇ ਹੱਸਣਗੇ ਵੀ ਯਾਰ ਇੰਨੇ ਪੈਸੇ ਨਹੀਂ ਖਾਂਦੇ, ਪਰ ਬਾਈ ਖਾਂਦੇ। ਹਾਂਜੀ ਮੇਰੇ ਵੀਰੋ, ਆ ਆ ਜੀ ਆਪਣਾ ਉਹ ਠੀਕਰ ਹਨਾ, ਜਾਵਾ ਠੀਕਰ। ਬਹੁਤ ਭਰਾ ਕਹਿੰਦੇ ਨੇ ਵੀ ਦੂਜੂ ਕੈਮਰੇ ਦਿਖਾਇਆ ਕਰੋ, ਤੇ ਥੋੜਾ ਨਾ ਪਰਿੰਦ ਹੋਈ ਜਾਂਦਾ ਬਾਈ, ਮੌਸਮ ਹੀ ਇਹ ਮੰਨ ਲਓ ਹਨਾ ਇਹ ਜਗ੍ਹਾ। ਤੇ ਤੁਸੀਂ ਜਾਨਵਰ ਦੇਖ ਸਕਦੇ ਹੋ ਬਾਈ ਤੁਹਾਡੇ ਸਾਹਮਣੇ ਹਨਾ। ਦੇਖੋ ਬਾਈ ਕੰਡੇ ਚੈੱਕ ਕਰੋ ਬਾਈ। ਇਹ ਇਹ ਜਾਨਵਰ ਮੈਨੂੰ ਬਹੁਤ ਪਸੰਦ ਆ ਬਾਈ। ਇਹ ਚ ਕੁਛ ਗੁਣ ਨੇ ਜਿਹੜੇ ਹਨਾ ਮੰਨ ਲਓ ਰੇਅਰ ਆਉਂਦੇ ਠੀਕਰਾਂ 'ਚ। ਪਹਿਲਾਂ ਤਾਂ ਵੀ ਇਹਦਾ ਤਾਜ ਦੇਖੋ ਕਿੰਨਾ ਜੈਨੂਅਨ ਆ ਨਾ, ਸਾਰੇ ਮੂੰਹ ਤੇ ਆਇਆ ਹੋਇਆ ਨਾ। ਸਿਰ ਦੇਖੋ ਬਾਈ ਕਿੱਡਾ ਮੋਟਾ। ਬਾਕੀ ਨੋਕਾ ਬਾਈ ਦੂਜੇ ਠੀਕਰ ਨਾਲੋਂ ਵੀ ਸੋਹਣਾ ਇਹਦਾ, ਪਰ ਬਈ ਥੋੜਾ ਜਿਹਾ ਇੱਕ ਮਾੜੀ ਕਿਸਮਤ ਸਾਡਾ ਨਾ ਕੁੱਕੜੇ ਕਾਣਾ ਹੋ ਗਿਆ ਸੀਗਾ ਯਾਰ। ਤੇ ਊਂ ਤਾਂ ਕੋਈ ਚੱਕਰ ਨਹੀਂ, ਇਹਨੂੰ ਤਾਂ ਕੋਈ ਪ੍ਰੋਬਲਮ ਨਹੀਂ, ਇਹ ਕਿਹੜਾ ਕਾਣ ਮੰਨਦਾ ਆ। ਬਾਕੀ ਬਈ ਧਰਮੇ ਭਰਾ ਨੂੰ ਵੀ ਇਹੀ ਪਸੰਦ ਆਇਆ, ਕਹਿੰਦਾ ਯਾਰ ਆਹ ਜਾਵਾ ਰੰਗ ਆ ਨਾ ਜਿਹੜਾ ਆਹ, ਕਹਿੰਦਾ ਇਹ ਸਾਰੇ ਕੁੱਕੜ ਬਣਾ ਦੂੰ, ਕਾਲੇ ਪੀਲੇ ਹਰੇ ਹੁਰੇ ਸਾਰੇ ਬਣਾ ਦੂੰ ਕਹਿੰਦਾ।
ਹਾਂ
ਤੇ ਬਾਕੀ ਚੈੱਕ ਕਰੋ ਬਈ ਜਾਨਵਰ ਹਨਾ।
ਹਾਂ,
ਤੇ ਆਹ ਦੇਖੋ ਬਈ, ਇਹਨੂੰ ਕਹਿੰਦੇ ਆ ਡਬਲ ਹੱਡੀ। ਆ ਜਾ ਬਈ ਡਬਲ ਹੱਡੀ। ਤੇ ਬਾਕੀ ਥੱਲੇ ਛੱਡ ਕੇ ਵੀ ਦਿਖਾਉਣੇ ਆ ਬਈ ਤੁਹਾਨੂੰ ਜਾਨਵਰ। ਦੇਖੋ ਬਈ ਥੋੜਾ ਜਿਹਾ ਨਾ ਇਹ ਕਰੀਜ ਕਰਕੇ ਐ ਜੇ ਮੰਨਦਾ ਆ, ਉਹ ਖਰਾ ਕੇ ਹੁਣ ਵੀ ਖਾਈ ਜਾਂਦਾ ਆ, ਕਰੀਜ ਕਰਕੇ ਥੋੜੀ ਜਿਹੀ ਘਬਰਾਹਟ ਮੰਨਦਾ ਬੰਦੇ ਦੀ। ਬਾਕੀ ਕੋਈ ਚੱਕਰ ਨਹੀਂ, ਕਰੋ ਵੀ ਸ਼ੌਂਕ ਜਾਨਵਰ ਦਾ। ਸੋ ਹਾਂਜੀ ਹੁਣ ਕਰੋ ਜੀ ਤੀਜਾ ਕੁੱਕੜ ਚੈੱਕ ਹਨਾ। ਤੇ ਆ ਆ ਜੀ ਪੱਠਾ, ਛੋਟਾ ਜਿਹਾ ਬੱਚਾ ਆ। ਤੁਸੀਂ ਪਹਿਲਾਂ ਇਹਦਾ ਚਿਹਰਾ ਦੇਖੋ ਬਾਈ, ਦੇਖੋ ਸ਼ੈਤਾਨ ਚਿਹਰਾ ਪੂਰਾ। ਪਤਲੀ ਨੋਕ ਦਾ ਕੁੱਕੜ ਤਾਂ ਬਾਈ ਮਨਪ੍ਰੀਤ ਕੋਲੇ ਤੁਹਾਨੂੰ ਦੇਖਣ ਨੂੰ ਹੀ ਨਹੀਂ ਮਿਲੂ ਯਾਰ, ਗੱਲ ਹੀ ਮੁਕਾਓ ਹਨਾ। ਬਾਈ ਸ਼ਕੀਨ ਹੀ ਇਹੋ ਜਿਹਾ ਯਾਰ, ਬਾਈ ਨੂੰ ਮੋਟੀ ਨੋਕ ਦੇ ਕੁੱਕੜ ਹੀ ਪਸੰਦ ਆ। ਦੇਖੋ ਬਾਈ ਇਹ ਬੱਚਾ ਪੰਜ ਕੁ ਮਹੀਨਿਆਂ ਦਾ ਮਸਾਂ ਜ਼ੋਰ ਮਾਰ ਕੇ ਹੋਊ, ਪੰਜ ਕੁ ਮਹੀਨਿਆਂ ਦਾ ਮੇਰੇ ਹਿਸਾਬ ਨਾਲ ਹਨਾ। ਤੇ ਹੁਣੀ ਲਾਲੀ ਫੜੀ ਬੈਠਾ। ਤੇ ਲੱਤਾਂ ਚੈੱਕ ਕਰੋ, ਹਾਈਟ ਵੀ ਬਹੁਤ ਆ ਬਾਈ ਬੱਚੇ ਦੀ, ਹਾਈਟ ਬਹੁਤ ਆ। ਬਾਕੀ ਤੁਹਾਨੂੰ ਛੱਡ ਕੇ ਵੀ ਦਿਖਾਵਾਂਗੇ ਬੱਚਾ ਇਹ। ਤੇ ਕਰੋ ਵੀਰੇ ਸ਼ੌਂਕ। ਸੋ ਹਾਂਜੀ ਕਰੋ ਚੈੱਕ ਪੱਠਾ ਇੱਧਰਲੇ ਪਾਸਿਓਂ। ਦੇਖੋ ਵੀਰੇ ਫੇਸ ਹਨਾ ਯਾਰ, ਇਹਦਾ ਵੀ ਫੇਸ ਬਹੁਤ ਵੱਡਾ ਬਣੂ ਬਈ ਹਨਾ, ਹੱਥ ਤੋਂ ਵੀ ਵੱਡਾ ਬਣੀ ਜਾਂਦਾ। ਨੋਕ ਚੈੱਕ ਕਰੋ ਹਨਾ, ਚੰਗੀ ਤਰ੍ਹਾਂ ਵੇਖ ਸਕਦੇ ਹੋ ਤੁਸੀਂ। ਤੇ ਆਇਆ ਬਾਈ ਮਨਪ੍ਰੀਤ ਆਪਣਾ ਪੱਠਾ, ਥੱਲੇ ਛੱਡੀ ਬਾਈ। ਦੇਖੋ ਬਾਈ ਪੰਜ ਮਹੀਨਿਆਂ ਦਾ ਪੱਠਾ ਤੇ ਕੱਦ ਹੋਊ ਮੇਰੇ ਹਿਸਾਬ ਨਾਲ ਯਾਰ ਇਹਦਾ ਸੋਲਾਂ ਸੋਲਾਂ ਕੱਦ ਹੋਊ ਪੰਜ ਮਹੀਨਿਆਂ ਦੇ ਪੱਠੇ ਦਾ, ਤਾਂਹੀਓ ਇਹ ਕਮਜ਼ੋਰੀ ਫੜੀ ਬੈਠਾ ਥੋੜੀ ਜੀ। ਆਹ ਮਾਦੀ ਚੈੱਕ ਕਰੋ ਬਾਈ, ਆਇਆ ਬਾਈ ਮਾਦੀ ਉਹੀ ਹਰੀਆਂ ਲੱਤਾਂ ਵਾਲੀ, ਥੱਲੇ ਛੱਡ ਕੇ ਦਿਖਾਉਣੇ ਆ।
ਮੇਨ ਅਸਲੇ ਦੀ ਆਪਣੇ ਦੀ ਹਰੀਆਂ ਲੱਤਾਂ ਵਾਲੀ ਦੀ ਉਹਦੀ ਮਾਦੀ ਆ ਬਈ ਇਹ।
ਹਾਂ ਥੱਲੇ ਛੱਡੋ, ਉਹੀ ਅਸਲੇ ਚੋਂ ਬਾਈ ਇਹ। ਤੇ ਕਰੋ ਵੀਰੇ ਸ਼ੌਂਕ ਮਾਦੀ ਦਾ, ਬਹੁਤ ਬਹੁਤ ਸੋਹਣੀ ਮੁਰਗੀ ਆ ਬਾਈ ਇਹ, ਬਹੁਤ ਚੰਗੇ ਬੱਚੇ ਕੱਢਦੀ ਆ ਨਾ। ਤੇ ਬਾਕੀ ਚਲੋ ਤੁਹਾਨੂੰ ਹੋਰ ਵੀ ਇੱਕ ਪੱਠਾ ਦਿਖਾਉਣੇ ਆ ਬਾਈ ਨੂਰੀ। ਸੋ ਹਾਂਜੀ ਮੇਰੇ ਵੀਰੋ ਹੁਣ ਤੁਹਾਨੂੰ ਦਿਖਾਵਾਂਗੇ ਜੀ ਆਪਣਾ ਕੁੱਕੜ, ਮੈਂ ਗਿਣੀ ਨਹੀਂ ਪੰਜ ਚਾਰ ਕੁੱਕੜ ਆ। ਤੇ ਆਹ ਕੁੱਕੜ ਆ ਬਾਈ ਨੂਰੀ ਆਪਣਾ, ਦੇਖੋ ਬਾਈ ਨੂਰੀ ਜਾਨਵਰ, ਇਹਦੀ ਵੀ ਮਾੜਾ ਤੁਸੀਂ ਨਿਗਾਹ ਮਾਰਿਓ। ਦੇਖੋ ਬਾਈ ਲੱਤਾਂ ਕਿੱਥੇ ਆ ਇਹਦੀਆਂ, ਐ ਇਹ ਵੀ ਛਾਤੀ ਨਾਲ ਲਾ ਲੈਂਦਾ। ਸਾਰੇ ਜਾਨਵਰ ਬਾਈ ਕੰਡੇ ਮਾਰਨ ਵਾਲੀ ਰੱਖਿਆ ਜੀ ਮੇਰੇ ਵੀਰੋ।
ਹਾਂ,
ਕਰੋ ਜਾਨਵਰ ਚੈੱਕ। ਦੇਖੋ ਬਾਈ ਹਾਈਟ ਹੋਊ ਇਹਦੀ ਵੀ ਮੇਰੇ ਖਿਆਲ 'ਚ ਯਾਰ ਸਾਢੇ ਸੋਲਾਂ ਕੱਦ। ਸੋ ਹਾਂਜੀ ਮੇਰੇ ਵੀਰੋ ਹੁਣ ਤੁਸੀਂ ਕਰੋ ਆ ਚਾਰੇ ਜਾਨਵਰ ਚੈੱਕ ਹਨਾ ਜਿਹੜੇ ਤੁਹਾਨੂੰ ਅੱਜ ਦਿਖਾਏ ਸੀਗੇ। ਦੇਖੋ ਬਾਈ ਆ ਆ
ਆ ਆਪਣਾ ਬਈ ਨੂਰੀ ਜਿਹੜਾ ਤੁਹਾਨੂੰ ਦਿਖਾਇਆ ਸੀਗਾ, ਠੀਕ ਹੈ। ਤੇ ਆਪਣੇ ਆਹ ਕਾਲੇ ਠੀਕਰ ਦਾ ਪੱਠਾ ਹੈਗਾ ਉਹ ਆ ਇਹ।
ਆ ਠੀਕਰ ਦਾ ਪੱਠਾ, ਠੀਕ ਹੈ।
ਤੇ ਬਾਕੀ ਤੁਸੀਂ ਚੈੱਕ ਕਰੋ, ਠੀਕ ਹੈ, ਡੋਡੀਆਂ ਤੇ ਆਏ ਹਜੇ। ਤੇ ਆ ਆਪਣਾ ਜਾਵਾ ਤਿੰਨ ਬਾਜੀਆਂ ਦਾ ਵਧਿਆ ਹੋਇਆ, ਠੀਕ ਹੈ, ਇੱਕ ਬਰਾਬਰ ਚੱਕਿਆ ਸੀਗਾ। ਤੇ ਆਹ ਕੰਡੇ ਕੁੰਡੇ ਬਾਕੀ ਤੁਸੀਂ ਚੈੱਕ ਕਰੋ, ਠੀਕ ਹੈ, ਕਾਣਾ ਇੱਕ ਅੱਖ ਤੋਂ।
ਇਹ ਉਹ ਜਾਨਵਰ ਆ ਬਾਈ
ਤੇ ਆਪਣਾ ਆਹ ਮੇਨ, ਠੀਕ ਹੈ, ਠੀਕਰ ਕਾਲਾ ਚੈਂਪੀਅਨ, ਹਾਂ ਚੈਂਪੀਅਨ ਆ ਇਹ ਕਾਲਾ ਸ਼ਾਹ।
ਚੈਂਪੀਅਨ ਕਹਦੇ ਬਾਈ, ਹਾਂ ਕਾਲਾ ਸ਼ਾਹ ਠੀਕਰ।
ਬਾਕੀ ਤੁਸੀਂ ਕੰਡੇ ਕੁੰਡੇ ਵੀ ਦੇਖ ਲਓ, ਕਾਲੇ ਨੇ।
ਬਾਕੀ ਤੁਹਾਨੂੰ ਥੱਲੇ ਛੱਡ ਕੇ ਵੀ ਦਿਖਾਉਣੇ ਆ ਬਾਈ। ਲੈ ਬਾਈ ਦੇਖੋ ਮਾੜਾ, ਕਰੋ ਸ਼ੌਂਕ ਬਾਈ ਜਾਨਵਰਾਂ ਦਾ, ਕਰੋ ਚੈੱਕ ਮੇਰੇ ਵੀਰੋ।
ਬਾਕੀ ਤੁਸੀਂ ਆਪ ਚੈੱਕ ਕਰੋ।
ਸੋ ਹਾਂ।